Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਮੇਰੀਆਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੋਹਣਾ ਤੇ ਬੜਾ ਪਿਆਰਾ ਤੇ ਬੜਾ ਸੁੰਦਰ ਸੂਟ ਲੈ ਕੇ ਆਏ ਹਾਂ, ਡਿਜੀਟਲ 100% ਕਾਟਨ ਦੇ ਅੰਦਰ, ਕਿਉਂ ਹੁਣ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਵਾ। ਸੂਟ ਬੜਾ ਸੋਹਣਾ ਤੇ ਬੜਾ ਵਧੀਆ ਤੇ ਬੜਾ ਸ਼ਾਨਦਾਰ ਲੈ ਕੇ ਆਏ ਆ ਜੀ। Jassi di hatti ਦਾ YouTube page, Facebook page like ਕਰੋ। ਇਹ ਆ ਸੂਟ ਜੀ, ਆ ਦੇਖੋ ਵਰਕ ਹੋਇਆ ਹੋਇਆ, ਆਰੀ ਦੀ ਕਢਾਈ ਹੋਈ ਹੋਈ ਹੈ ਜੀ। ਬੜਾ ਸੋਹਣਾ ਤੇ ਬੜਾ ਪਿਆਰਾ ਸੂਟ ਆ ਜੀ। ਇਹ ਫਰੰਟ ਹੈ ਜੀ, ਇਸ ਤਰ੍ਹਾਂ ਹੀ ਇਹਦੀ ਬੈਕ ਬਣੀ ਹੋਈ ਆ, ਇਸ ਤਰ੍ਹਾਂ ਹੀ ਇਹਦੇ ਬਾਜੂ ਬਣੇ ਹੋਏ ਆ ਜੀ। ਆ ਲਓ ਜੀ, ਇਹ ਇਹਦੀ ਸਲਵਾਰ ਦਾ ਕੱਪੜਾ ਵਾ ਜੀ, 3 ਮੀਟਰ ਸਲਵਾਰ ਹੈ ਜੀ। ਆ ਲਓ, ਚੁੰਨੀ ਨੂੰ ਸੂਟ ਦੇ ਨਾਲ ਦੀ ਪੱਟੀ ਲੱਗੀ ਹੋਈ ਆ, ਸੈਮੀ ਪਿਓਰ ਦੀ ਚੁੰਨੀ ਆ ਜੀ, ਬੜੀ ਸੋਹਣੀ ਚੁੰਨੀ ਆ। ਚਾਰ ਕਲਰ ਦਾ ਸੈੱਟ ਆ ਜੀ, ਚਾਰੇ ਕਲਰ ਹੀ ਬੜੇ ਸੋਹਣੇ ਆ ਜੀ। ਬੜਾ ਸੋਹਣਾ ਸੂਟ ਆ, ਬੜਾ ਵਧੀਆ ਡਿਜ਼ਾਈਨ ਆ ਜੀ। Jassi di hatti, ਬੱਸ ਸਟੈਂਡ ਮੋਰਿੰਡਾ। ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। ਇੱਕੋ ਇੱਕ ਦੁਕਾਨ ਆ ਕੱਪੜੇ ਥੋਕ ਦੀ, ਜਿੱਥੇ ਕੱਪੜਾ ਸਸਤਾ ਤੇ ਵਧੀਆ ਤੇ ਨਵੇਂ ਡਿਜ਼ਾਈਨਾਂ 'ਚ ਮਿਲਦਾ ਜੀ। Jassi di hatti, Jassi di hatti, ਬੱਸ ਸਟੈਂਡ ਮੋਰਿੰਡਾ। ਇਹ ਸੂਟ ਤਾਂ ਵਿਕ ਰਿਹਾ ਬਾਜ਼ਾਰ 'ਚ 850 ਰੁਪਏ ਦਾ ਜੀ। ਜੱਸੀ ਵੀਰ ਕੋਲ ਮਿਲੂਗਾ 550 ਰੁਪਏ 'ਚ। ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਸ਼ੇਅਰ ਕਰਨਗੀਆਂ, ਪੇਜ ਨੂੰ ਲਾਈਕ ਕਰਨਗੀਆਂ, ਉਹਨਾਂ ਨੂੰ ਸੂਟ ਮਿਲੂਗਾ 550 ਰੁਪਏ 'ਚ। ਕਲਰ ਆ ਚਾਰ, ਆ ਫਰੋਜੀ, ਪਿਸਤਾ, ਪਿੰਕ, ਇੱਕ ਰੰਗ ਹੋਰ ਆ ਜੀ ਚੌਥਾ, ਆ ਸਕਿਨ ਜਿਹਾ ਕਲਰ ਆ ਜੀ, ਚਾਕਲੇਟ ਕਲਰ, ਬੜਾ ਪਿਆਰਾ ਕਲਰ ਆ ਜੀ। 550 ਦਾ ਉਹ ਭੈਣਾਂ ਨੂੰ ਸੂਟ ਮਿਲਣਾ ਜਿਹੜੀਆਂ ਵੀਡੀਓ ਸ਼ੇਅਰ ਕਰਨਗੀਆਂ, ਪੇਜ ਨੂੰ ਲਾਈਕ ਕਰਨਗੀਆਂ ਜੀ। ਬੜਾ ਸੁੰਦਰ, ਬੜਾ ਸੋਹਣਾ ਤੇ ਬੜਾ ਵਧੀਆ ਸੂਟ ਆ ਜੀ। ਕਰੀ ਚਲੋ ਵੀਡੀਓ ਸ਼ੇਅਰ ਅਤੇ ਲਾਈਕ। ਆ ਵੀ ਦਿਖਾ ਦਿਓ ਸ਼ੰਕਰ ਵੀਰੇ। ਇੱਕ ਆ ਹੋਰ ਸੂਟ ਲਿਆ ਰਹੇ ਆ ਜੀ ਕਾਟਨ ਦਾ। ਕਾਟਨ ਦੀ ਚੁੰਨੀ ਆ, ਕਾਟਨ ਦਾ ਸੂਟ ਆ। ਦੇਖੋ, ਬੜਾ ਪਿਆਰਾ ਕਲਰ ਆ ਜੀ। ਆ ਦੇਖੋ, ਇਹਦੀ ਬਿੰਦੀ ਵਾਲੀ ਸਲਵਾਰ ਹੈ ਜੀ, ਉਹ ਕਮੀਜ਼ ਆ ਜੀ, ਆ ਕਾਟਨ ਦੀ ਚੁੰਨੀ ਆ ਜੀ। ਬੜਾ ਸੁੰਦਰ ਤੇ ਬੜਾ ਪਿਆਰਾ ਪੀਸ ਆ ਜੀ। ਇਹ ਜਿਨ੍ਹਾਂ ਨੇ ਇਕੱਠੇ ਸੂਟ ਲੈਣੇ ਆ, ਬਾਜ਼ਾਰ 'ਚ 650 ਰੁਪਏ ਦਾ, ਅਸੀਂ ਦਵਾਂਗੇ 500 ਰੁਪਏ ਦਾ ਸੂਟ, 500 ਰੁਪਏ ਦਾ ਸੂਟ। Jassi di hatti, ਬੱਸ ਸਟੈਂਡ ਮੋਰਿੰਡਾ। ਆ ਵੀ ਖੋਲ੍ਹ ਦਿਓ ਜੀ। ਆ ਲਓ, ਤੀਸਰਾ ਡਿਜ਼ਾਈਨ ਇੱਕ ਹੋਰ ਲਿਆ ਰਹੇ ਆ ਜੀ। ਆ ਵੀ ਸੂਟ ਬੜਾ ਸ਼ਾਨਦਾਰ ਹੈ ਜੀ, ਬੜਾ ਪਿਆਰਾ ਸੂਟ ਹੈ ਜੀ।
ਆਹ ਦੇਖੋ, ਇਹ ਵੀ ਡਿਜੀਟਲ ਸੂਟ ਹੈ ਜੀ। ਇੰਨੇ ਸੋਹਣੇ ਸੂਟ ਤਾਂ ਕਦੀ ਮਿਲਣੇ ਹੀ ਨਹੀਂ ਹੈਗੇ ਜੀ। ਆਹ ਦੇਖੋ, ਕੰਮ ਹੋਇਆ ਹੋਇਆ ਸਪਾਰਕਲ ਦਾ, ਆਰੀ ਦਾ ਵਰਕ ਹੋਇਆ ਹੋਇਆ। ਸੂਟ ਦੇਖੋ ਕਿੰਨਾ ਸੋਹਣਾ ਤੇ ਵਧੀਆ। ਜਿਹੜੀਆਂ ਮੇਰੀਆਂ ਭੈਣਾਂ ਡਿਊਟੀ ਕਰਦੀਆਂ, ਦਫ਼ਤਰਾਂ 'ਚ ਕੰਮ ਕਰਦੀਆਂ, ਉਹਨਾਂ ਵਾਸਤੇ ਸੂਟ ਹੈ ਜੀ ਇਹ। ਇਹਦੀ ਚੁੰਨੀ ਬੜੀ ਸੋਹਣੀ ਆਈ ਹੈ ਜੀ। ਚਾਰ ਕਲਰ ਦਾ ਸੈੱਟ ਹੈ ਜੀ। ਇਹ ਹੈ ਜੀ ਕਾਟਨ ਦੀ ਚੁੰਨੀ ਹੈ ਜੀ, 2x2 ਦੀ ਕਾਟਨ, ਬੜੀ ਵਧੀਆ ਕਾਟਨ ਹੈ, ਬੜੀ ਸ਼ਾਨਦਾਰ ਕਾਟਨ ਹੈ ਜੀ। ਚੁੰਨੀ ਐ ਲੱਗਦੀ ਹੈ ਜਿਵੇਂ ਪੇਂਟ ਕਰਿਆ ਹੁੰਦਾ ਜੀ, ਹੈਗੀ ਪ੍ਰਿੰਟ ਹੈ ਜੀ, ਬੜੀ ਸੁੰਦਰ ਚੁੰਨੀ ਹੈ ਜੀ। ਇਹ ਸੂਟ ਦੀ ਕੀਮਤ ਹੈ ਬਾਜ਼ਾਰ 'ਚ 900 ਰੁਪਏ, ਪਰ ਜੱਸੀ ਬਾਈ ਕੋਲ ਮਿਲੂਗਾ, ਮਾਰਚ ਦਾ ਮੇਲਾ ਇਹ, ਮਾਰਚ ਮਹੀਨੇ ਦਾ ਮੇਲਾ ਇਹ, 650 ਰੁਪਏ 'ਚ, 650 ਰੁਪਏ ਸੂਟ ਹੈ ਜੀ। ਚਾਰ ਕਲਰ ਹੈ ਜੀ, ਬੜੇ ਸੋਹਣੇ ਕਲਰ ਹੈ ਜੀ, ਬੜਾ ਵਧੀਆ ਕੱਪੜਾ ਜੀ। ਆਹ ਦੇਖੋ, ਲੈਮਨ ਕਲਰ, ਬਾਵਾ ਕਲਰ, ਪਿੰਕ ਕਲਰ ਤੇ ਸੀ ਗ੍ਰੀਨ ਕਲਰ, ਚਾਰੇ ਕਲਰ ਬੜੇ ਅੱਛੇ ਆ ਜੀ। ਇੱਕ ਸੂਟ ਤੁਹਾਨੂੰ ਬੜਾ ਸੁੰਦਰ ਹੋਰ ਦਿਖਾ ਰਹੇ ਆ ਜੀ। ਲਓ ਜੀ ਵੀਰ ਜੀ, ਆਹ ਦੇਖੋ, ਲੈਸਾਂ ਦਾ ਤੇ ਪੈਚ ਦਾ ਕੰਮ ਹੋਇਆ ਹੋਇਆ ਜੀ, ਬੜਾ ਸੋਹਣਾ ਪੀਸ ਆ ਜੀ। ਜਿਹੜੀਆਂ ਕੁੜੀਆਂ ਕਾਲਜ ਵਗੈਰਾ ਜਾਂਦੀਆਂ ਨਾ, ਉਹ ਸਪੈਸ਼ਲ ਆ ਕੇ ਮੰਗਦੀਆਂ, "ਬਾਪੂ ਜੀ, ਕਢਾਈ ਵੀ ਚਾਹੀਦੀ ਹੈ, ਲੈਸਾਂ ਦਾ ਕੰਮ ਵੀ ਚਾਹੀਦਾ।" ਲੰਬਾਈ ਦੀ ਕੋਈ ਸਮੱਸਿਆ ਨਹੀਂ ਹੈਗਾ, ਜਿੰਨੀ ਮਰਜ਼ੀ ਲੰਬਾਈ ਕਰ ਲਓ। ਪੱਲਾ ਵੀ ਇਹਦਾ ਬਹੁਤ ਚੌੜਾ ਜੀ, 30 ਇੰਚ ਚੌੜਾ ਪੱਲਾ ਜੀ। ਸੂਟ ਦੀ ਕੀਮਤ ਹੈਗੀ 850 ਰੁਪਏ। ਆਹ ਚੁੰਨੀ ਆ ਜੀ, ਪਰ ਜੱਸੀ ਬਾਈ ਕੋਲ ਮਿਲੂਗਾ 650 ਰੁਪਏ ਚ, ਨਹੀਂ ਸੌਰੀ, 550 ਰੁਪਏ ਚ। 550 ਦਾ ਸੂਟ ਆ ਜੀ, ਕਾਟਨ ਦਾ, ਕਾਟਨ ਦਾ ਸੂਟ ਆ ਜੀ 550 ਰੁਪਏ ਚ। ਕਰੀ ਚਲੋ ਵੀਡੀਓ ਸ਼ੇਅਰ ਅਤੇ ਲਾਈਕ। ਬੜਾ ਸੁੰਦਰ, ਬੜਾ ਸੋਹਣਾ, ਬੜਾ ਵਧੀਆ ਸੂਟ ਆ ਜੀ, 550 ਰੁਪਏ ਦੇ ਅੰਦਰ, 550 ਦੇ ਅੰਦਰ। ਲੈ ਵੀਰੇ, ਆ ਵੀ ਦਿਖਾ। ਆ ਲਓ ਜੀ, ਆਹ ਸੂਟ ਲੈ ਕੇ ਆਏ ਆ ਪਿਓਰ ਕਾਟਨ ਦਾ, ਲੀਜ਼ੀ ਬੀਜੀ ਦਾ। ਬੜਾ ਸੁੰਦਰ ਸੂਟ ਆ ਜੀ, ਬੜਾ ਵਧੀਆ ਸੂਟ ਆ ਜੀ। ਜਿਹੜੀ ਭੈਣ ਨੇ ਇੱਕ ਵਾਰ ਸਵਾ ਲਿਆ ਨਾ, 5-5 ਸਾਲ ਸੂਟ ਨਹੀਂ ਖਰਾਬ ਹੋਊਗਾ ਇਹ। ਇਹ ਕੰਪਨੀ ਦਾ ਬ੍ਰਾਂਡ ਹੈ ਜੀ, SB ਦਾ ਕੱਪੜਾ ਜੀ ਇਹ। ਬਹੁਤ ਵਧੀਆ ਘਰ ਹੈ ਜੀ SB। ਬਹੁਤ ਸੁੰਦਰ ਤੇ ਬੜਾ ਵਧੀਆ ਸੋਹਣਾ ਸੂਟ। ਇਹ ਕੱਪੜਾ ਕਦੀ ਖਰਾਬ ਨਹੀਂ ਹੁੰਦਾ ਜੀ। ਇੰਨਾ ਸੁੰਦਰ ਕੱਪੜਾ, ਇੰਨਾ ਮਜ਼ਬੂਤ ਕੱਪੜਾ ਤੇ ਕਦੀ ਖਰਾਬ ਨਹੀਂ ਹੋਊਗਾ। ਜਿਹੜੀ ਮੇਰੀ ਭੈਣ ਨੇ ਪਾ ਲਿਆ, 3-3 ਸਾਲ ਦੀ ਗਾਰੰਟੀ ਹੈ ਜੀ। ਇੰਨਾ ਸੁੰਦਰ ਕੱਪੜਾ ਜੀ। ਦੂਸਰਾ ਡਿਜ਼ਾਈਨ ਇਹ ਹੈ ਜੀ।
ਆ ਲਓ, ਤੀਸਰਾ ਡਿਜ਼ਾਈਨ ਇਹ ਹੈ ਜੀ। ਡਿਜ਼ਾਈਨ 15 ਤੋਂ 20 ਦੇ ਦੂੰਗਾ ਇਹ ਚ ਮੈਂ। ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਜੀ। ਕੀਮਤ ਦੱਸੀ ਲੱਕੀ ਵੀਰੇ?
1250।
350 ਰੁਪਏ ਦਾ ਮਿਲੂਗਾ ਜੀ। ਸਾਰੇ ਬਾਜ਼ਾਰ 'ਚ ਇਹ ਸੂਟ ਹੈਗਾ 500 ਰੁਪਏ ਦਾ। ਜੱਸੀ ਵੀਰ ਕੋਲ ਮਿਲੂਗਾ 350 ਰੁਪਏ ਦਾ। ਕਰੀ ਚਲੋ ਵੀਡੀਓ ਲਾਈਕ ਅਤੇ ਸ਼ੇਅਰ। Jassi di hatti, ਬੱਸ ਸਟੈਂਡ ਮੋਰਿੰਡਾ। ਆ ਲਓ ਜੀ, ਇੱਕ ਆਹ ਡਿਜ਼ਾਈਨ ਆ ਗਿਆ ਚੌਥਾ। ਬੜੇ ਸੋਹਣੇ ਸੋਹਣੇ ਪ੍ਰਿੰਟ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਇਕੱਠੇ ਲੈਣੇ ਆ, 1000 ਰੁਪਏ ਦੇ ਤਿੰਨ ਸੂਟ ਦੇ ਦੂੰਗੇ ਜੀ। 350 ਦਾ ਇੱਕ, 702, ਤਿੰਨ ਸੂਟ ਦੇ 1000 ਰੁਪਏ ਦੇ। ਆ ਜਾਓ ਪਹਿਲਾਂ, ਜਲਦੀ ਜਲਦੀ ਪਹੁੰਚੋ। ਇਹ ਸੇਲ ਕੱਲ੍ਹ ਤੋਂ ਸ਼ੁਰੂ ਹੋਣੀ ਆ ਜੀ, ਕੱਲ੍ਹ ਤੋਂ। ਕੱਲ੍ਹ ਦਿਨ ਹੈ ਮੰਗਲਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੱਕ। ਬੜਾ ਵਧੀਆ ਸੂਟ ਹੈ ਜੀ, ਕਾਟਨ ਦਾ ਸੂਟ ਹੈ। ਇਹ ਮਲਾਈ ਵਰਗਾ ਕੱਪੜਾ ਜੀ, ਰਸ ਮਲਾਈ ਵਾਲਾ ਕੱਪੜਾ ਜੀ। ਮੁਲਾਇਮ, ਕੂਲਾ, ਨਰਮ, ਮੁਲਾਇਮ, ਗਰਮੀ ਵਾਸਤੇ ਸੂਟ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।